ਉਹ ਵੀ ਮਿੱਤਰੋ, ਕਹਿੰਦੇ ਅੱਜ ਇੱਕ ਆਪਾਂ ਫੇਰ ਨਵੇਂ ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਲੈ ਕੇ ਪੁੱਜੇ ਆ, ਜਿੱਥੇ ਬੈਸਟਾਂ ਦੇ ਲਈ ਕੈਸ਼ ਪ੍ਰਾਈਜ਼ ਸੀਗਾ 71 7100 ਰੁਪਈਆ ਤੇ ਟੌਪ ਦੇ ਮੈਚ ਹੋਏ ਆਲ ਓਪਨ ਦੇ। ਗੱਲ ਕਰਾਂਗੇ ਕਹਿੰਦੇ ਟੌਪ ਦੇ ਕਬੱਡੀ ਟੂਰਨਾਮੈਂਟ ਦੀ, ਪੂਰੀ ਜਾਣਕਾਰੀ ਦੇਖਣ ਦੇ ਲਈ ਵੀਡੀਓ 'ਚ ਐਂਡ ਤੱਕ ਬਣੇ ਰਹੋ। ਗੱਲ ਕਰਾਂਗੇ ਸਹਾਰੀ ਡਿਸਟ੍ਰਿਕਟ Hoshiarpur ਦੇ ਵਿੱਚ ਟੌਪ ਦਾ ਟੂਰਨਾਮੈਂਟ ਹੋਇਆ, ਇੱਥੇ ਫਾਈਨਲ ਮੈਚ ਹੋਇਆ ਸੀ ਤਲਵਣ ਤੇ ਬੁੱਲੋਵਾਲ। ਤਲਵਣ ਦੇ ਰਹੇ 16 ਨੰਬਰ ਤੇ ਬੱਲੋਵਾਲ ਦੇ ਰਹੇ 24.5 ਨੰਬਰ। ਫਸਟ ਰਹੀ ਟੀਮ ਬੁੱਲੋਵਾਲ ਤੇ ਸੈਕਿੰਡ ਰਹੀ ਟੀਮ ਤਲਵਣ। ਇੱਥੇ ਜਿਹੜਾ ਬੈਸਟ ਰੇਡਰ ਬਣਿਆ ਕਹਿੰਦੇ ਜੋਤਾ ਮੁੰਡਾ ਮਹਿਮਦ ਵਾਲੀਆ, ਜਿਹਨੇ 13 ਰੇਡਾਂ ਪਾ ਕੇ 11 ਨੰਬਰ ਲਏ ਤੇ ਬੈਸਟ ਜਾਫੀ ਬਣਿਆ ਧਾਕੜ ਗੋਗੜੀ ਵਾਲਾ ਮੁੰਡਾ ਹਰਿਆਣੇ ਵਾਲਾ, ਜਿਹਨੇ 6 ਟੱਚ ਲੈ ਕੇ 5 ਜੱਫੇ ਲਾ ਗਿਆ। ਟੌਪ ਦੇ ਕਹਿੰਦੇ ਮੁੰਡਾ ਸਿਰਾ ਕਰਾਉਂਦਾ ਉਹ ਵੀ। ਕਹਿੰਦੇ ਅੱਜ ਕੱਲ੍ਹ ਪਹਿਲਾ ਇਨਾਮ ਲੱਖ ਸੀ, ਦੂਜਾ ਇਨਾਮ 75,000 ਸੀ, ਬੈਸਟਾਂ ਦੇ ਲਈ 71 7100 ਸੀ। ਪੂਰੀ ਜਾਣਕਾਰੀ ਦੇਖਣ ਦੇ ਲਈ ਵੀਡੀਓ ਤੁਹਾਡਾ ਧੰਨਵਾਦ ਤੇ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਤੇ ਹੋਰ ਕਬੱਡੀ ਦੀ ਅਪਡੇਟ ਦੇਖਣ ਲਈ ਆਪਣੇ ਨਾਲ ਜੁੜੇ ਰਹੋ ਤੇ ਬੈਲ ਵਾਲਾ ਬਟਨ ਆਲ ਤੇ ਪ੍ਰੈਸ ਕਰ ਲਓ, ਕਿਉਂਕਿ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾ ਕਰੇ। ਧੰਨਵਾਦ, thank you.